ਸਤਿ ਸ਼੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ। ਅੱਜ ਦੀ ਨਵੀਂ ਸਵੇਰ ਮਹਾਰਾਜ ਨੇ ਵਿਖਾਈ, ਸ਼ੁਕਰਾਨਾ ਕਰਦੇ ਹਾਂ, ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ, ਕੱਲ੍ਹ ਜਿਹੜੀ ਵੀਡੀਓ ਪਾਈ ਸੀ ਤੇ ਉਹਦਾ ਅਗਲਾ ਪਾਰਟ। ਤੇ ਇਹ ਕਮਾਦ ਨੂੰ ਪਾਣੀ ਆਪਾਂ ਕੱਲ੍ਹ ਲਾਇਆ ਸੀ ਗੰਨੇ ਨੂੰ, ਵਿੱਚੋਂ ਲਾਈਟ ਗਈ ਚਲੀ ਸੀ ਮੋਟਰਾਂ ਵਾਲੀ, ਰਹਿ ਗਿਆ ਸੀ ਤੇ ਅੱਜ ਫਿਰ ਦੁਬਾਰਾ ਸ਼ੁਰੂ ਕੀਤਾ। ਤੇ ਅੱਜ ਫਿਰ ਦੱਸਾਂਗੇ ਜੀ, ਲਾਸਟ ਤੱਕ ਵੀਡੀਓ ਨਾਲ ਬਣੇ ਰਹੋ ਵੀ ਕੀ ਕੀ ਕਰਾਂਗੇ ਅੱਜ ਸਾਰਾ ਦਿਨ। ਇੱਕ ਭਰਾ ਅੱਜ ਮਾਮਾ ਜੀ ਦੇ ਬੇਟੇ ਨੇ ਬਾਹਰ ਚਲੇ ਜਾਣਾ ਤੇ ਉਹਨੂੰ ਵੀ ਛੱਡਣ ਜਾਵਾਂਗੇ। ਮਹਾਰਾਜ ਸੁੱਖ ਰੱਖੇ, ਵਧੀਆ ਵਧੀਆ ਉਹਨੂੰ ਮਹਾਰਾਜ ਤਰੱਕੀਆਂ ਬਖਸ਼ੇ, ਪੜ੍ਹਾਈ ਵਧੀਆ ਹੋਵੇ, ਸਾਰਿਆਂ ਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਮਹਾਰਾਜ। ਮੌਸਮ ਖਰਾਬ ਆ, ਬੱਦਲਵਾਈ ਬਣੇ ਹੋਏ ਆ ਵੇ ਉੱਤੇ ਤੁਸੀਂ ਵੇਖ ਰਹੇ ਹੋ। ਬਾਕੀ ਮਹਾਰਾਜ ਹੁਣ ਤਾਂ ਕਿਰਪਾ ਹੀ ਕਰੇ, ਫੇਰ ਹੀ ਫਾਇਦਾ ਹੈ। ਫਸਲਾਂ ਦਾ ਟਾਈਮ ਆ ਜੀ, ਸਾਰਿਆਂ ਨੂੰ ਸਾਂਭਣ ਦਾ ਮੌਕਾ ਦੇਵੇ। ਜਿਹੜੇ ਵੀਰ ਨਵੇਂ ਨੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਦੇ ਆਈਕਨ ਨੂੰ ਦਬਾ ਲਿਓ। ਆਪਾਂ ਇੱਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ ਜੀ। ਚਲੋ ਵਿਖਾਉਣੇ ਆ ਜੀ ਤੁਹਾਨੂੰ ਅੱਗੇ ਦੇ। ਆਹ ਦੇਖੋ ਜੀ, ਇੱਧਰ ਰਹਿ ਗਈ ਸੀ ਆਪਣੀ ਭਰਨ ਵਾਲੀ ਕੱਲ੍ਹ ਜਗ੍ਹਾ ਇੰਨੀ ਕੁ, ਅੱਜ ਲਾਈਟ ਚੱਲੀ ਜਾਂਦੀ ਸਵੇਰ ਦੀ, ਭਰ ਜੂਗੀ। ਤੇ ਅੱਜ ਦੱਸਾਂਗੇ ਸਾਰਾ ਦਿਨ ਦਾ ਕੀ ਕੀ ਕੰਮ ਕੀਤਾ। ਸਰੋਂ ਅੱਜ ਹੜੰਬੇ ਨੂੰ ਫੋਨ ਕੀਤਾ ਤੇ ਹੈਗਾ ਸੀ, ਆਂਦੇ ਸੀ ਆਵਾਂਗੇ ਕੱਢਣ, ਵੇਖੋ ਆਉਂਦੇ ਆ ਕਿ ਨਹੀਂ, ਲੱਗ ਜੂਗਾ ਪਤਾ, ਫੋਨ ਕਰਕੇ ਪੁੱਛਦੇ ਉਹਨਾਂ ਨੂੰ। ਇੱਕ ਤੁਹਾਡੇ ਤੋਂ ਹੋਰ ਜਾਣਕਾਰੀ ਲੈਣੀ ਸੀ ਜੀ। ਇੱਧਰ ਤਾਂ ਵੱਤਰ ਮੰਨ ਲਓ ਵਧੀਆ ਸੀ, ਗੰਨਾ ਸਾਰਾ ਨਿਕਲ ਆਇਆ ਆਵੇ, ਪਤਾ ਲੱਗਦਾ ਹੋਊਗਾ। ਤੇ ਐਸ ਦੋ ਕਿੱਲਿਆਂ ਦੇ ਵਿੱਚ ਨਾ ਥੋੜ੍ਹਾ ਜਿਹਾ ਵੱਤਰ ਘੱਟ ਗਿਆ ਸੀ, ਮੰਨ ਲਓ ਲੇਬਰ ਲਾਉਂਦਿਆਂ ਲਾਉਂਦਿਆਂ ਉਹਨਾਂ ਨੇ ਥੋੜ੍ਹਾ ਟਾਈਮ ਲਾਤਾ ਤੇ ਇੱਧਰ ਨਾ ਘੱਟ ਉੱਗਿਆ ਮੰਨ ਲਓ ਆਵੇ ਗੰਨਾ। ਆ ਮੋੜਾਂ ਦੇ ਤਾਂ ਵਧੀਆ ਉੱਗ ਗਿਆ। ਤੇ ਪਾਣੀ ਲਾਇਆ ਦੱਸਿਓ ਜੀ ਵੀ ਨਿਕਲ ਆਉਂਦਾ ਹੁੰਦਾ ਕਿ ਨਹੀਂ ਗੰਨਾ, ਪਹਿਲੀ ਵਾਰੀ ਲਾਇਆ। ਵੈਸੇ ਵਿੱਚ ਵਿੱਚ ਕਈ ਕਈ ਨਿਕਲਦੇ ਤਾਂ ਆਉਂਦੇ ਆ ਵੀ ਮੰਨ ਲਓ ਨਿਕਲ ਆਉਂਦਾ ਹੁੰਦਾ ਕਿ ਨਹੀਂ, ਕਮੈਂਟ ਕਰਕੇ ਜ਼ਰੂਰ ਦੱਸਿਓ ਜਿਹੜੇ ਵੀਰ ਪੁਰਾਣਾ ਲਾਉਂਦੇ ਨੇ। ਤੇ ਦੱਸਿਓ ਜ਼ਰੂਰ ਵੀ ਹੁਣ ਹੋ ਜਾਊਗਾ ਮੰਨ ਲਓ ਵਧੀਆ, ਉੱਗਣ ਦਾ ਹੀ ਆ ਬਸ, ਜੇ ਤਾਂ ਉੱਗ ਪਿਆ ਫੇਰ ਤਾਂ ਵਧੀਆ, ਮੰਨ ਲਓ ਮਹਾਰਾਜ ਦੀ ਕਿਰਪਾ ਨਾਲ ਹੋ ਜਾਊਗਾ। ਤੇ ਇਹ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਪਾਣੀ ਲਾਇਆ ਮੰਨ ਲਓ ਹੋ ਜਾਂਦਾ ਹੁੰਦਾ ਕਿ ਨਹੀਂ। ਵੈਸੇ ਤਾਂ ਕਹਿੰਦੇ ਸੀ ਵੀ ਕਈ ਵੀਰ ਵੀ ਪਾਣੀ ਲਾ ਦਿਓ ਤੇ ਨਿਕਲ ਆਊਗਾ ਜਿੱਥੇ ਘੱਟ ਆ। ਆ ਮੋੜਾਂ ਤੇ ਤਾਂ ਵਧੀਆ ਨਿਕਲ ਆਇਆ, ਉਹ ਪਰਲੇ ਦੋ ਕਿੱਲੇ ਸਹੀ ਆ, ਆਹ ਥੋੜ੍ਹਾ ਜਿਹਾ ਘੱਟ ਆ ਇੱਧਰ ਵਿੱਚ, ਉਹ ਜਿਵੇਂ ਉੱਧਰ ਵੀ ਠੀਕ ਹੈ ਨਿਕਲਿਆ। ਹਾਂਜੀ ਹਾਂਜੀ।